ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ, ਗੁਰਨਾਮ ਭੁੱਲਰ ਦੇ ਬਾਊਂਸਰ ਦੀ ਇੱਕ ਵਿਆਹ ਮੌਕੇ ਬਹੁਤ ਹੀ ਜ਼ਿਆਦਾ ਲੜਾਈ ਹੋ ਗਈ ਸੀ ਤੇ ਉਸ ਲੜਾਈ ਨੂੰ ਲੈ ਕੇ ਇੱਕ ਵੱਡਾ ਖੁਲਾਸਾ ਹੋਇਆ ਹੈ ਤੇ ਜੋ ਖੁਲਾਸਾ ਕੀਤਾ ਹੈ ਉਹ ਖੁਦ ਵਿਆਹ ਵਾਲੇ ਮੁੰਡੇ ਨੇ ਕੀਤਾ ਹੈ। ਜੀ ਹਾਂ ਦੋਸਤੋ, ਆਪਾਂ ਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਿਆ ਸੀ ਕਿ ਇੱਕ ਮੁੰਡਾ ਗੁਰਨਾਮ ਭੁੱਲਰ ਕੋਲੇ ਆਪਣੇ ਗਾਣੇ ਦੀ ਫਰਮਾਇਸ਼ ਨੂੰ ਲੈ ਕੇ ਜਾਂਦਾ ਹੈ ਤੇ ਗੁਰਨਾਮ ਭੁੱਲਰ ਉਸ ਨੂੰ ਆਖਦਾ ਹੈ, ਆਪਣੇ ਗਾਣੇ ਦੀ ਫਰਮਾਇਸ਼ ਉਸ ਮੇਰੇ ਮੈਨੇਜਰ ਨੂੰ ਦੱਸ ਦੇ ਤੇ ਉਸ ਤੋਂ ਬਾਅਦ ਮੈਂ ਤੁਹਾਡਾ ਗਾਣਾ ਗਾ ਦੇਵਾਂਗਾ। ਤੇ ਜਦ ਇਹ ਮੁੰਡਾ ਉਸ ਬਾਊਂਸਰ ਨੂੰ ਆਪਣੀ ਫਰਮਾਇਸ਼ ਵਾਲਾ ਗਾਣਾ ਦੱਸਣ ਦੇ ਲਈ ਜਾਂਦਾ ਹੈ ਤਾਂ ਅੱਗੋਂ ਬਾਊਂਸਰ ਉਸ ਦੇ ਨਾਲ ਬਦਤਮੀਜ਼ੀ ਕਰਨ ਲੱਗ ਜਾਂਦਾ ਹੈ ਤੇ ਇਸ ਮੁੰਡੇ ਦੇ ਉੱਤੇ ਬਾਊਂਸਰ ਨੇ ਇਲਜ਼ਾਮ ਵੀ ਲਾਏ ਨੇ ਵੀ ਇਸ ਨੇ ਦਾਰੂ ਪੀਤੀ ਹੋਈ ਸੀ ਤੇ ਇਸ ਨੂੰ ਪਹਿਲਾਂ ਗਾਲ ਕੱਢ ਕੇ ਬੋਲਿਆ, ਪਰ ਐਦਾਂ ਦਾ ਕੁਝ ਵੀ ਨਹੀਂ ਹੋਇਆ। ਇਹ ਜੋ ਸਭ ਖੁਲਾਸਾ ਕੀਤਾ ਹੈ ਖੁਦ ਵਿਆਹ ਵਾਲੇ ਮੁੰਡੇ ਨੇ ਕੀਤਾ ਹੈ ਤੇ ਉਸਨੇ ਦੱਸਿਆ ਹੈ ਕਿ ਕਿ ਪਹਿਲਾਂ ਬਾਊਂਸਰ ਨੇ ਹੀ ਸਾਡੇ ਰਿਸ਼ਤੇਦਾਰ ਦੇ ਨਾਲ ਬਦਤਮੀਜ਼ੀ ਕੀਤੀ ਸੀ ਤੇ ਕਿਹਾ ਸੀ ਜੋ ਗਾਣੇ ਚੱਲ ਰਹੇ ਨੇ ਗੁਰਨਾਮ ਭੁੱਲਰ ਉਹੀ ਗਾਏਗਾ, ਗੁਰਨਾਮ ਭੁੱਲਰ ਤੁਹਾਡੇ ਇਕੱਲੇ ਇਕੱਲੇ ਦੀਆਂ ਫਰਮਾਇਸ਼ਾਂ ਪੂਰੀਆਂ ਕਰਨ ਨਹੀਂ ਆਇਆ ਤੇ ਇਸ ਨੂੰ ਲੈ ਕੇ ਲੜਾਈ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਵਿਆਹ ਵਾਲੇ ਪਰਿਵਾਰ ਦੇ ਵੱਲੋਂ ਗੁਰਨਾਮ ਭੁੱਲਰ ਦੇ ਬਾਊਂਸਰ ਦਾ ਰਾਜਾ ਜਾਂਦਾ। ਸੋ ਬਾਕੀ ਦੋਸਤੋ, ਇਸ ਮੁੱਦੇ ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।